ਸੰਸਥਾ ਨਾਲ ਲੜਾਈ ਏ। ਇਹ ਕਿਸੇ ਵੀ ਇੱਕ ਦੀ ਲੜਾਈ ਨਹੀਂ, ਹਰੇਕ ਦੇ ਚੁੱਲ੍ਹੇ ਦੀ ਲੜਾਈ ਏ। ਇੱਥੇ ਰੇਹੜੀ ਫੜ੍ਹੀ ਵਾਲਾ ਛੋਟਾ ਆ, ਜਿਹੜੀਆਂ ਅੱਜ ਆਪਾਂ ਖੁਸ਼ੀਆਂ ਮਨਾ ਰਹੇ ਆ, ਜੇ ਕਾਰਪੋਰੇਟ ਘਰਾਣਿਆਂ ਦੇ ਹਜੇ ਪੂਰੀ ਤਰ੍ਹਾਂ ਕਾਬਜ਼ ਨਹੀਂ ਹੋਏ, ਇਸੇ ਕਰਕੇ ਹੀ ਆਪਾਂ ਖੁਸ਼ੀਆਂ ਮਨਾ ਰਹੇ ਆ ਭਰਾਵੋ। ਜਿੱਦਣ ਇਹ ਕਾਰਪੋਰੇਟ ਘਰਾਣਿਆਂ ਨਿੱਜੀ ਮੰਡੀ, ਆਪਣੀਆਂ ਸਰਕਾਰੀ ਮੰਡੀਆਂ ਖੁੱਸ ਗਈਆਂ ਨਾ, ਉਸ ਦਿਨ ਆਪਾਂ ਨੂੰ ਪਤਾ ਲੱਗੇਗਾ ਵੀ ਆਪਣਾ ਕਿੱਤਾ ਕੀ ਸੀਗਾ। ਸੋ ਬੇਨਤੀ ਆ ਵੀ ਪਹੁੰਚੋ 13 ਫਰਵਰੀ ਨੂੰ ਸ਼ੰਭੂ ਬਾਰਡਰ ਦੇ ਉੱਤੇ। ਲੜਾਈ ਹੈ ਵਿਸ਼ਵ ਵਪਾਰ ਸੰਸਥਾ ਨਾਲ। ਕਾਰਪੋਰੇਟ ਘਰਾਣਿਆਂ ਨੇ ਛੋਟਾ ਦੁਕਾਨਦਾਰ, ਛੋਟਾ ਵਪਾਰੀ, ਰੇਹੜੀ ਫੜ੍ਹੀ ਵਾਲਾ ਤੇ ਆੜ੍ਹਤੀਆਂ ਨੂੰ ਮੰਡੀਆਂ ਚੋਂ ਬਾਹਰ ਕਰ ਦੇਣਾ। ਇੱਥੇ ਸ਼ੈਲੋ ਗੋਦਾਮ ਲੱਗਣੇ ਨੇ ਭਰਾਵੋ, ਜਿਹੜੀ ਕਿ ਕੰਟਰੈਕਟ ਫਾਰਮਿੰਗ ਹੋਏਗੀ। ਸੋ ਬੇਨਤੀ ਆ, ਨਸਲਾਂ ਫਸਲਾਂ ਨੂੰ ਬਚਾਉਣ ਲਈ ਸ਼ੰਭੂ ਬਾਰਡਰ ਤੇ ਜ਼ਰੂਰ ਪਹੁੰਚੋ।